ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਬਾਹਰ ਧੋਏ ਅੰਤਰ ਮਨ ਮੈਲਾ, ਦੁਏ ਠੌਰ ਅਪੁਨੇ ਖੋਏ। ਈਹਾ ਕਾਮ ਕ੍ਰੋਧ ਮੋਹ ਵਿਆਪਿਆ, ਆਗੈ ਮੁਸ ਮੁਸ ਰੋਏ। ਗੋਵਿੰਦ ਭਜਨ ਕੀ ਮਤ ਹੈ ਹੂਰਾ, ਵਰਮੀ ਮਾਰੀ ਸਾਪ ਨਾ ਮਰੀ, ਨਾਮ ਨਾ ਸੁਨੀ ਡੋਰਾ। ਰਹਾਉ। ਮਾਇਆ ਕੀ ਕਿਰਤ ਛੋੜ ਗਵਾਈ, ਭਗਤੀ ਸਾਰ ਨਾ ਜਾਣੈ। ਵੇਦ ਸ਼ਾਸਤਰ ਕਉ ਤਰਕਨ ਲਾਗਾ, ਤਤ ਜੋਗ ਨ ਪਛਾਨੈ। ਉਗਰ ਗਿਆ ਜੈਸਾ ਖੋਟਾ ਟਬੂਆ, ਨਦਰ ਸਰਾਫਾ ਆਇਆ। ਇਹ ਉਗਰ ਘੱਗਾ ਉਚਾਰਨ ਕਰਨਾ, ਉਗਰ ਨਹੀਂ ਕਹਿਣਾ। ਉਗਰ ਗਿਆ ਜੈਸਾ ਖੋਟਾ ਟਬੂਆ, ਡਬੂਆ ਨਹੀਂ ਕਹਿ ਦੇਣਾ, ਢੱਡਾ ਹੈ, ਢਬੂਆ ਉਚਾਰਨ ਕਰਨਾ। ਨਦਰ ਸਰਾਫਾ ਆਇਆ। ਅੰਤਰਜਾਮੀ ਸਭ ਕਿਛ ਜਾਣੈ, ਉਸ ਤੇ ਕਹਾ ਛਪਾਇਆ। ਕੂੜ ਕਪਟ ਬੰਚ ਨਿ ਮੁਨਿਆਦਾ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਨਿਮੁਨਿਆਦਾ ਨਹੀਂ ਕਹਿਣਾ, ਨੰਨੇ ਤੋਂ ਚੱਕ ਕੇ ਬੋਲਣਾ ਨਿ ਮੁਨਿਆਦਾ, ਯਾਨੀ ਜਿਸ ਦੀ ਕੋਈ ਬੁਨਿਆਦ ਨਾ ਹੋਵੇ। ਕੂੜ ਕਪਟ ਬੰਚ ਨਿ ਮੁਨਿਆਦਾ, ਬਿਨਸ ਗਿਆ ਤਤਕਾਲੇ। ਸਤ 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 ਨਾਨਕ ਕਹਿਆ, ਆਪਣਾ ਹਿਰਦੈ ਦੇਖ ਸਮਾਲੇ।
ਆਸਾ ਮਹੱਲਾ ਪੰਜਵਾ। ਉਦਮ ਕਰਤ ਹੋਵੈ ਮਨ ਨਿਰਮਲ, ਨਾਚੈ ਆਪ ਨਿਵਾਰੇ। ਪੰਚ ਜਨਾ ਲੇ ਵਸਗਤ ਰਾਖੈ, ਮਨ ਮਹਿ ਏਕੰਕਾਰੇ। ਤੇਰਾ ਜਨ ਨਿਰਤ ਕਰੇ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ, ਅਨਹਦ ਸ਼ਬਦ ਵਜਾਵੈ। ਰਹਾਉ। ਪ੍ਰਥਮੈ ਮਨ ਪ੍ਰਬੋਧੈ ਆਪਣਾ, ਪਾਛੈ ਅਵਰ ਰੀਝਾਵੈ। RAM ਨਾਮ ਜਪ ਹਿਰਦੈ ਜਾਪੈ, ਮੁਖ ਤੇ ਸਗਲ ਸੁਨਾਵੈ। ਕਰ ਸੰਗ ਸਾਧੂ ਚਰਨ ਪਖਾਰੈ।
ਕਰ ਸੰਗ ਸਾਧੂ ਚਰਨ ਪਖਾਰੈ।
ਕਰ ਸੰਗ ਸਾਧੂ ਚਰਨ ਪਖਾਰੈ, ਸੰਤ ਧੂਰ ਤਾਨ ਲਾਵੈ। ਮਨ ਤਨ ਅਰਪ ਧਰੇ ਗੁਰ ਆਗੈ।
ਮਨ ਤਨ ਅਰਪ ਧਰੇ ਗੁਰ ਆਗੈ।
ਮਨ ਤਨ ਅਰਪ ਧਰੇ ਗੁਰ ਆਗੈ, ਸਤ ਪਦਾਰਥ ਪਾਵੈ। ਜੋ ਜੋ ਸੁਣੈ ਪੇਖੈ ਲਾਇ, ਜੋ ਜੋ ਸੁਣੈ ਪੇਖੈ ਲਾਇ ਸਰਦਾ।
ਜੋ ਜੋ ਸੁਨੈ ਪੇਖੈ ਲਾਇ ਸਰਦਾ।
ਤਾ ਕਾ ਜਨਮ ਮਰਨ ਦੁਖ ਭਾਗੈ, ਐਸੀ ਨਿਰਤ ਨਰਕ ਨਿਵਾਰੈ, ਨਾਨਕ ਗੁਰਮੁਖ ਜਾਗੈ।
ਤਾ ਕਾ ਜਨਮ ਮਰਨ ਦੁਖ ਭਾਗੈ, ਐਸੀ ਨਿਰਤ ਨਰਕ ਨਿਵਾਰੈ, ਨਾਨਕ ਗੁਰਮੁਖ ਜਾਗੈ।
ਆਸਾ ਮਹੱਲਾ ਪੰਜਵਾ। ਅਦਮ ਚੰਡਾਲੀ ਭਈ ਬ੍ਰਹਮਣੀ, ਸੂਦੀ ਤੇ ਸ੍ਰਿਸ਼ਟਾਈ ਰੇ।
ਸੂਦੀ ਨਹੀਂ ਕਹਿਣਾ, ਸੂਦੀ ਪੋਲਾ ਹੀ ਬੋਲਣਾ। ਸੂਦੀ ਤੇ ਸ੍ਰੇਸ਼ਟਾਈ ਰੇ। ਸੂਦ ਸੂਦਰਨੀ, ਸ਼ੂਦਰ ਦਾ ਵਾਚਕ ਹੈ, ਪੋਲਾ ਬੋਲਣਾ ਹੈ। ਅਦਮ ਚੰਡਾਲੀ,
ਸੂਦੀ ਤੇ ਸ੍ਰੇਸ਼ਟ ਆਈ ਰੇ।
ਅਦਮ ਚੰਡਾਲੀ ਭਈ ਬ੍ਰਾਹਮਣੀ, ਇਹ ਬ੍ਰਾਹਮਣੀ ਨਹੀਂ ਕਹਿਣਾ, ਬ੍ਰਾਹਮਣੀ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਸੂਦੀ ਤੇ ਸ੍ਰੇਸ਼ਟਾਈ ਰੇ, ਸੂਦੀ ਪੋਲਾ ਹੀ ਬੋਲਣਾ।
ਪਾਤਾਲੀ ਆਕਾਸੀ ਸਖਨੀ,
ਹਾਂ, ਸਖਣੀ ਕਸ ਕੇ ਪਦ ਉਚਾਰਨ ਕਰਨਾ।
ਲਹਿਬਰ ਬੂਝੀ ਖਾਈ ਰੇ।
ਲਹਿਬਰ ਬੂਝੀ ਖਾਈ ਰੇ, ਬੂਝੀ ਇਹ ਵੀ ਪੋਲਾ ਹੀ ਉਚਾਰਨ ਕਰਨਾ। ਪਾਤਾਲੀ ਆਕਾਸੀ ਸਖਣੀ ਲਹਿਬਰ ਬੂਝੀ ਖਾਈ ਰੇ।
ਲਹਿਬਰ ਬੂਝੀ ਖਾਈ ਰੇ। ਘਰ ਕੀ ਨਾਰ ਬਿਲਾਈ ਔਰ
ਨਹੀਂ, ਨਾਰ ਨਾਰਤਾ ਪਦ ਹੈ ਹੀ ਨਹੀਂ। ਘਰ ਕੀ ਬਿਲਾਈ ਅਵਰ ਸਿਖਾਈ।
ਘਰ ਕੀ ਬਿਲਾਈ ਅਵਰ ਸਿਖਾਈ, ਮੂਸਾ ਦੇਖ ਡਰਾਈ ਰੇ। ਆਜ ਕੈ ਵਸ ਆਜ ਕੈ ਵਸ ਗੁਰ ਕੀਨੋ ਕੇਹਰ।
ਹਾਂ, ਆਜ ਆਜ ਪੋਲਾ ਬੋਲਣਾ।
ਗੁਰ
ਆਜ ਨਾਮ ਬੱਕਰੇ ਦਾ ਹੀ ਹੈ।
ਬੱਕਰੀ ਬੱਕਰੀ।
ਆਜ ਕੈ ਵਸ ਗੁਰ ਕੀਨੋ ਕੇਹਰ ਹੈ, ਇੱਥੇ ਵਿਸਰਾਮ ਲਾਉਣਾ ਹੈ।
ਆਜ ਕੈ ਵਸ ਗੁਰ ਕੀਨੋ ਕੇਹਰ, ਕੂਕਰ ਤਿਨਹਿ ਲਗਾਈ ਰੇ। ਰਹਾਉ। ਬਾਜ ਥੂਨੀਆ ਛਪਰਾ ਥਾਮਿਆ,
ਬਾਜ ਥੁੰਨੀਆਂ ਛੱਪਰਾ ਥਾਮਿਆ।
ਨੀ ਘਰਿਆ ਘਰ ਪਾਇਆ ਰੇ।
ਹਾਂ, ਨੀਗਰਿਆ ਨਹੀਂ ਕਹਿਣਾ, ਨੀ ਘਰਿਆ ਘਰ ਪਾਇਆ ਰੇ।
ਬਿਨ ਜੜੀਏ ਲੈ ਜੜਿਓ ਜੜਾਵਾ, ਥੇਵਾ ਅਚਰਜ ਲਾਇਆ ਰੇ।
ਬਿਨ ਜੜੀਏ ਲੈ ਜੜਿਓ ਜੜਾਵਾ, ਥੇਵਾ ਅਚਰਜ ਲਾਇਆ ਰੇ।
ਦਾਦੀ ਦਾਦ ਨਾ ਪਹੁੰਚਨ ਹਾਰਾ, ਚੂਪੀ ਨਿਰਨਉ ਪਾਇਆ ਰੇ।
ਦਾਦੀ ਦਾਦ ਨ ਪਹੁੰਚਨ ਹਾਰਾ, ਇੱਥੇ ਵਿਸਰਾਮ। ਚੂਪੀ ਇੱਥੇ ਯਮਕ ਲੱਗ ਜੇਗੀ। ਨਿਰਣਉ ਪਾਇਆ ਰੇ।
ਮਾਲ ਦਲੀਚੈ ਬੈਠੀ ਲੈ ਮਿਰਤਕ।
ਬੈਠੀ ਲੈ, ਇਹ ਸੰਬੰਧਕ ਪਾਠ ਹੈ। ਮਾਲ ਦੁਲੀਚੈ ਬੈਠੀ ਲੈ ਮਿਰਤਕ।
ਨੈਣ ਦਿਖਾਲਨ ਧਾਇਆ ਰੇ।
ਨੈਣ ਦਿਖਾਲਣ।
ਨੈਣ ਦਿਖਾਲਨ ਧਾਇਆ ਰੇ, ਯਾਨੀ ਰੇ ਪਦ ਜਿਹੜਾ ਨਾ, ਇਹ ਵੱਖਰਾ ਉਚਾਰਨ ਕਰਨਾ।
ਨੈਣ ਦਿਖਾਲਨ ਧਾਇਆ ਰੇ। ਸੋਈ ਅਜਾਣ ਕਹੈ ਮੈਂ ਜਾਣਾ।
ਸੋਈ ਸੋਈ ਅਜਾਣ ਕਹੈ ਮੈਂ ਜਾਣਾ।
ਜਾਣਨ ਜਾਣਨ ਹਾਰ ਨਾ ਛਾਨਾ ਰੇ।
ਜਾਣਨ ਹਾਰ ਨਾ ਛਾਨਾ ਰੇ।
ਕਹੋ ਨਾਨਕ ਗੁਰ ਅਮਿਓ ਪੀਆਇਆ।
ਕਹੋ ਨਾਨਕ ਗੁਰ ਅਮਿਓ ਪੀਆਇਆ। ਗੁਰ ਤੇ ਵੀ ਥੋੜਾ ਜਿਹਾ ਠਹਿਰਾ ਦੇਣਾ।
ਰਸਕ ਰਸਕ ਬਿਗਸਾਨਾ ਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।